ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰਟ ਲਾਉਂਦੇ ਹੋਏ?
ਮੈਮ, ਮੈਨੂੰ 3-4 ਮਹੀਨੇ ਹੋਏ ਆ ਕਾਰਟ ਰਨ ਕਰਦੇ ਹੋਏ ਨੂੰ।
ਹਾਂ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਆ ਰਿਹਾ?
ਹਾਂਜੀ। ਮੈਮ, ਰਿਸਪੌਂਸ ਵਧੀਆ ਆ ਰਿਹਾ।
ਹਾਂ, ਕੀ ਕੀ ਹੁੰਦਾ ਮੈਮ ਆਪਣੇ ਕੋਲ?
ਹਾਂਜੀ। ਮੈਮ, ਆਪਣੇ ਕੋਲੇ ਮੋਮੋਸ ਹੁੰਦੇ ਆ ਮੈਮ, ਸਟੀਮ ਮੋਮੋਸ ਹੁੰਦੇ ਆ, ਗ੍ਰੇਵੀ ਮੋਮੋਸ ਹੁੰਦੇ ਆ, ਕੁਰਕੁਰੇ ਮੋਮੋਸ ਹੁੰਦੇ ਆ, ਹੋਰ ਵੀ ਆਪਣੇ ਕੋਲੇ ਆਟਾ ਮੋਮੋਸ ਵੀ ਹੁੰਦੇ ਆ ਮੈਮ।
ਹੂੰ।
ਮੈਂ ਮੈਮ ਤਿੰਨ ਚਾਰ ਕੈਫਿਆਂ 'ਚ ਕੰਮ ਕੀਤਾ ਹੈ।
ਹੂੰ।
ਹਾਂਜੀ, ਤੇ ਐਂਡ 'ਤੇ ਆ ਕੇ ਜਿਹੜੇ ਮੇਰੇ ਇੱਕ ਮੈਮ ਨੇ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਕੰਮ ਖੋਲ੍ਹ ਕੇ ਦਿੱਤਾ।
ਹੂੰ।
ਇਸ ਤੋਂ ਬਾਅਦ ਮੈਂ ਆਪਣਾ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਮੈਮ।
ਹੂੰ।
ਮੈਮ, ਘਰ ਦੇ ਵੀ ਬਹੁਤ ਵਧੀਆ ਤਰੀਕੇ ਨਾਲ ਸਪੋਰਟ ਕਰਦੇ ਨੇਗੇ।
ਹੂੰ।
ਹਾਂਜੀ, ਮੇਰੇ ਮਦਰ ਵੀ ਕੰਮ ਕਰਦੇ ਨੇ ਜੀ।
ਮੰਮਾ ਕੀ ਕੰਮ ਕਰਦੇ ਨੇ?
ਮੰਮਾ ਕੇਅਰ ਟੇਕਰ ਦਾ ਕੰਮ ਕਰਦੇ ਆ ਜੀ।
ਇਸ ਟਾਈਮ ਆ ਕੇ ਇੱਥੇ ਖੜ ਕੇ ਕਿੰਨਾ ਕੁ ਟਾਈਮ ਆ ਕਿ ਪਾਪਾ ਨੂੰ ਮਿਸ ਕਰਦੇ ਹੋ?
ਮੈਮ, ਹਰ ਟਾਈਮ ਕਰਦੇ ਆ। ਦੇਖੋ, ਦੱਸਿਆ ਤਾਂ ਜਾਂਦਾ ਨਹੀਂ, ਪਰ ਕਮੀ ਤਾਂ ਜਿਹੜੀ ਮਹਿਸੂਸ ਹੁੰਦੀ ਹੈ। ਮੈਮ, ਮੇਰਾ ਤਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪੁਲਿਸ ਬਣਨ ਦਾ ਸੁਪਨਾ ਸੀਗਾ।
ਹੂੰ।
ਅੱਗੇ ਪਲੱਸ 2 ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਇੰਨੀਆਂ ਜ਼ਿਆਦਾ ਨੌਕਰੀਆਂ ਨਿਕਲਦੀਆਂ ਨਹੀਂ।
ਬਿਲਕੁਲ।
ਗ੍ਰੈਜੂਏਸ਼ਨ ਤੋਂ ਬਾਅਦ ਸੋਚਿਆ ਸੀ ਕਿ ਮੈਂ ਅੱਗੇ ਪੁਲਿਸ ਬਣਾ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਮੈਂ ਆਪਣਾ ਫੂਡ ਦਾ ਹੀ ਕੰਮ ਸ਼ੁਰੂ ਕਰ ਲੈਣਾ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਇੱਕ ਇੱਦਾਂ ਦੀ ਧੀ ਨਾਲ ਮਿਲਵਾਉਣ ਲੱਗੇ ਆ ਜੋ ਕਿ ਇੱਕ ਮੁੰਡਾ ਬਣ ਕੇ ਜਿਹੜਾ ਇਹ ਕੰਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਗੁਰੂ ਨਾਨਕ ਜਿਹੜਾ ਹੈ ਹਸਪੀਟਲ ਆ, ਉੱਥੇ ਅਸੀਂ ਮੌਜੂਦ ਆ। ਇੱਕ ਜਿਹੜੀ ਕਾਰਟ ਲੱਗੀ ਹੋਈ ਹੈ, ਉੱਥੇ ਜਿਹੜੇ ਮੋਮੋਸ ਵੇਚੇ ਜਾ ਰਹੇ ਦੋਨੇ ਭੈਣ ਭਰਾ ਨੇ, ਜੋ ਕਿ ਬੜੀ ਮਿਹਨਤ ਜਿਹੜੇ ਨੇ ਕਰ ਰਹੇ ਨੇ। ਪਾਪਾ ਇਹਨਾਂ ਦੇ ਹੈ ਨਹੀਂ, ਸਾਰੀ ਗੱਲਬਾਤ ਕਰਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਮੈਮ। ਵਧੀਆ, ਤੁਸੀਂ ਦੱਸੋ ਜੀ।
ਹਾਂਜੀ, ਤੇ ਤੁਸੀਂ ਦੱਸੋਗੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰਟ ਲਾਉਂਦੇ ਹੋਏ?
ਮੈਮ, ਮੈਨੂੰ 3-4 ਮਹੀਨੇ ਹੋਏ ਆ ਕਾਰਟ ਰਨ ਕਰਦੇ ਹੋਏ ਨੂੰ।
ਹਾਂ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਆ ਰਿਹਾ?
ਹਾਂਜੀ। ਮੈਮ, ਰਿਸਪੌਂਸ ਵਧੀਆ ਆ ਰਿਹਾ।
ਹਾਂ, ਕੀ ਕੀ ਹੁੰਦਾ ਮੈਮ ਆਪਣੇ ਕੋਲ?
ਹਾਂਜੀ। ਮੈਮ, ਆਪਣੇ ਕੋਲੇ ਮੋਮੋਸ ਹੁੰਦੇ ਆ ਮੈਮ, ਸਟੀਮ ਮੋਮੋਸ ਹੁੰਦੇ ਆ, ਗ੍ਰੇਵੀ ਮੋਮੋਸ ਹੁੰਦੇ ਆ, ਕੁਰਕੁਰੇ ਮੋਮੋਸ ਹੁੰਦੇ ਆ, ਹੋਰ ਵੀ ਆਪਣੇ ਕੋਲੇ ਆਟਾ ਮੋਮੋਸ ਵੀ ਹੁੰਦੇ ਆ ਮੈਮ।
ਹੂੰ। ਜੀ, ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਵੇਖਣ ਨੂੰ ਮਿਲ ਰਿਹਾ, ਕਿੰਨਾ ਕੁ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ?
ਹਾਂਜੀ। ਮੈਮ, ਬਹੁਤ ਪਿਆਰ ਮਿਲ ਰਿਹਾ ਜੀ।
ਜੀ ਮੈਮ, ਦੱਸੋਗੇ ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਮੈਮ, ਪਹਿਲਾਂ ਮੈਂ ਕੈਫਿਆਂ 'ਚ ਜੋਬ ਕਰਦੀ ਸੀਗੀ ਜੀ।
ਕਿਹੜੇ ਕਿਹੜੇ ਕੈਫੇ 'ਚ ਕੰਮ ਕੀਤਾ?
ਮੈਂ ਮੈਮ ਤਿੰਨ ਚਾਰ ਕੈਫਿਆਂ 'ਚ ਕੰਮ ਕੀਤਾ ਹੈ।
ਹੂੰ।
ਹਾਂਜੀ, ਤੇ ਐਂਡ 'ਤੇ ਆ ਕੇ ਜਿਹੜੇ ਮੇਰੇ ਇੱਕ ਮੈਮ ਨੇ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਕੰਮ ਖੋਲ੍ਹ ਕੇ ਦਿੱਤਾ।
ਹੂੰ।
ਇਸ ਤੋਂ ਬਾਅਦ ਮੈਂ ਆਪਣਾ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਮੈਮ।
ਹੂੰ। ਅੱਛਾ, ਨੌਕਰੀ ਦੇ ਵਿੱਚ ਤੇ ਆਪਣੇ ਕੰਮ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆਉਂਦਾ, ਕਿੰਨਾ ਕੁ ਮਤਲਬ ਉੱਥੇ ਵੀ ਆਪਾਂ ਮਿਹਨਤ ਕਰਦੇ ਸੀ ਪਰ ਇੱਥੇ ਵੀ ਕਰਦੇ, ਪਰ ਕਿਹੜੀ ਮਿਹਨਤ ਜਿਹੜੀ ਹੈ ਸੈਟੀਸਫੈਕਸ਼ਨ ਹੈ, ਸੈਟੀਸਫਾਈ ਹੈ?
ਖੁਦ ਦਾ ਕਰਨ 'ਚ ਮੈਮ।
ਖੁਦ ਦਾ ਕਰਨ 'ਚ।
ਹਾਂਜੀ।
ਇਸ ਤੇ ਇੱਥੇ ਕੰਮ ਕਰਦੇ ਹੋ, ਕਿੰਨਾ ਕੁ ਮਤਲਬ ਕਿ ਇੱਕ ਕਹਿੰਦੇ ਆ ਆਪਾਂ ਮਾਣ ਮਹਿਸੂਸ ਹੁੰਦਾ ਹੈ, ਕਿਸ ਤਰੀਕੇ ਦਾ ਮਤਲਬ ਮਹਿਸੂਸ ਹੁੰਦਾ ਹੈ?
ਬਹੁਤ ਮਾਣ ਮਹਿਸੂਸ ਹੁੰਦਾ ਮੈਡਮ ਜੀ, ਬਹੁਤ ਵਧੀਆ ਲੱਗਦਾ ਜੀ।
ਅੱਛਾ, ਇਹ ਦੋਨੇ ਭੈਣ ਭਰਾ ਇਕੱਠੇ ਹੁੰਦੇ ਹੋ?
ਹਾਂਜੀ ਮੈਮ।
ਮੈਮ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਮ, ਮੈਂ ਪਲੱਸ 2 ਪਾਸ ਆ ਜੀ।
ਤੇ ਭਰਾ ਦੀ?
ਉਹ ਹਜੇ ਪੜ੍ਹਾਈ ਕਰ ਰਹੇ ਮੈਡਮ ਜੀ।
ਓਕੇ।
ਹਾਂਜੀ।
ਤੇ ਮੈਮ, ਘਰ ਦੇ ਕਿਸ ਤਰੀਕੇ ਨਾਲ ਸਪੋਰਟ ਕਰ ਰਹੇ ਨੇ?
ਮੈਮ, ਘਰ ਦੇ ਵੀ ਬਹੁਤ ਵਧੀਆ ਤਰੀਕੇ ਨਾਲ ਸਪੋਰਟ ਕਰਦੇ ਨੇਗੇ।
ਹੂੰ।
ਹਾਂਜੀ, ਮੇਰੇ ਮਦਰ ਵੀ ਕੰਮ ਕਰਦੇ ਨੇ ਜੀ।
ਮੰਮਾ ਕੀ ਕੰਮ ਕਰਦੇ ਨੇ?
ਮੰਮਾ ਕੇਅਰ ਟੇਕਰ ਦਾ ਕੰਮ ਕਰਦੇ ਆ ਜੀ।
ਅੱਛਾ, ਤੇ ਪਾਪਾ ਨੂੰ ਕਿੰਨਾ ਟਾਈਮ ਹੋ ਗਿਆ ਗਏ?
ਹਾਂਜੀ। ਉਹਨਾਂ ਨੂੰ 7-8 ਸਾਲ ਮੈਮ ਹੋ ਗਏ ਨੇ।
ਕਿੰਨੀ ਉਮਰ ਸੀ ਜਦੋਂ ਪਾਪਾ ਗਏ?
ਮੇਰੇ ਖਿਆਲ ਮੈਡਮ ਜੀ 13-14 ਹੋਏਗੀ ਮੇਰੀ।
ਪਤਾ ਹੈ ਪਾਪਾ ਨਾਲ ਕਿਹੜੇ ਕਿਹੜਾ ਟਾਈਮ ਸਪੈਂਡ ਕੀਤਾ ਆ, ਸਾਰਾ ਕੁਝ ਯਾਦ ਹੈ?
ਹਾਂਜੀ। ਜੀ ਮੈਮ, ਜ਼ਿਆਦਾ।
ਇਸ ਟਾਈਮ ਆ ਕੇ ਇੱਥੇ ਖੜ ਕੇ ਕਿੰਨਾ ਕੁ ਟਾਈਮ ਆ ਕਿ ਪਾਪਾ ਨੂੰ ਮਿਸ ਕਰਦੇ ਹੋ?
ਮੈਮ, ਹਰ ਟਾਈਮ ਕਰਦੇ ਹਾਂ, ਦੇਖੋ ਦੱਸਿਆ ਤਾਂ ਜਾਂਦਾ ਨਹੀਂ, ਪਰ ਕਮੀ ਤਾਂ ਜਿਹੜੀ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਦੱਸਿਆ ਤਾਂ ਜਾ ਨਹੀਂ ਸਕਦਾ।
ਬਿਲਕੁਲ।
ਹਾਂਜੀ।
ਕੀ ਕੰਮ ਕੀ ਕਰਦੇ ਸੀ ਪਾਪਾ?
ਪਾਪਾ ਮਿਸਤਰੀ ਦਾ ਕੰਮ ਕਰਦੇ ਸੀ ਜੀ। ਹਾਂਜੀ।
ਲੱਗਦਾ ਜੇ ਅੱਜ ਪਾਪਾ ਹੁੰਦੇ ਤਾਂ ਮੈਨੂੰ ਇਸ ਤਰੀਕੇ ਨਾਲ ਇੱਕ ਰੋਡ ਦੇ ਕਿਨਾਰੇ ਆ ਸਟੋਰ ਨਾ ਲਾਉਣਾ ਪੈਂਦਾ।
ਹਾਂਜੀ, ਤਾਂ ਮੈਮ ਮੈਂ ਸਟੱਡੀ ਕਰਦੀ ਹੋਣਾ ਸੀ, ਮੈਂ ਭਰਾ ਨੂੰ ਪੜ੍ਹਾਉਣ ਦੇ ਕਰਕੇ ਆਪਣੀ ਪੜ੍ਹਾਈ ਵੀ ਛੱਡ ਦਿੱਤੀ ਸੀ ਅੱਧ ਵਿਚਕਾਰ, ਆਪਣੇ ਘਰਦਿਆਂ ਨੂੰ ਸਪੋਰਟ ਕਰਨ ਵਾਸਤੇ, ਉਹਨਾਂ ਨਾਲ ਮੰਮੀ ਦੇ ਨਾਲ ਹੈਲਪ ਕਰਾਉਣ ਲਈ ਮੈਂ ਆਪਣਾ ਕੰਮ ਫਿਰ ਸ਼ੁਰੂ ਕਰਤਾ ਸੀ ਕਰਨਾ।
ਕੀ ਸੁਪਨਾ ਕੀ ਦੇਖਿਆ ਸੀਗਾ ਕਿ ਹਰ ਕੋਈ ਇੱਕ ਕੁੜੀ ਦਾ ਚਾਅ ਹੁੰਦਾ, ਇੱਕ ਸੁਪਨਾ ਹੁੰਦਾ ਵੀ ਮੈਂ ਇਹ ਪੜ੍ਹ ਲਿਖ ਕੇ ਮੈਂ ਇਹ ਬਣਨਾ, ਮੈਂ ਇਹ ਕਰਨਾ ਚਾਹੁੰਦੀ ਹਾਂ, ਤੁਹਾਡਾ ਕੀ ਸੁਪਨਾ ਸੀ?
ਮੈਮ, ਮੇਰਾ ਤਾਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਪੁਲਿਸ ਬਣਨ ਦਾ ਸੁਪਨਾ ਸੀਗਾ। ਅੱਗੇ ਪਲੱਸ 2 ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਇੰਨੀਆਂ ਜ਼ਿਆਦਾ ਨੌਕਰੀਆਂ ਨਿਕਲਦੀਆਂ ਨਹੀਂ।
ਬਿਲਕੁਲ।
ਗ੍ਰੈਜੂਏਸ਼ਨ ਤੋਂ ਬਾਅਦ ਸੋਚਿਆ ਸੀ ਕਿ ਮੈਂ ਅੱਗੇ ਪੁਲਿਸ ਬਣਾ, ਪਰ ਮੈਨੂੰ ਨਹੀਂ ਪਤਾ ਸੀਗਾ ਕਿ ਮੈਂ ਆਪਣਾ ਫੂਡ ਦਾ ਹੀ ਕੰਮ ਸ਼ੁਰੂ ਕਰ ਲੈਣਾ। ਹਾਂਜੀ।
ਕਿਤੇ ਨਾ ਕਿਤੇ ਇਹ ਸੁਪਨਾ ਆਪਣੇ ਭਰਾ ਦੇ ਵਿੱਚ ਦੇਖਦੇ ਹੋ ਕਿ ਜਿਹੜੇ ਮੇਰੇ ਸੁਪਨੇ ਅਧੂਰੇ ਨੇ ਉਹ ਮੇਰਾ ਭਰਾ ਜ਼ਰੂਰ ਕੰਪਲੀਟ ਕਰੂਗਾ?
ਹਾਂਜੀ ਮੈਮ, ਪੜ੍ਹ ਕੇ ਜ਼ਰੂਰ ਕਰੇਗਾ ਜੀ।
ਭਰਾ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨਾ ਕੁ ਪ੍ਰਾਊਡ ਹੁੰਦਾ ਭੈਣ ਨਾਲ ਇਸ ਤਰੀਕੇ ਨਾਲ ਕੰਮ ਕਰਾ ਕੇ?
ਬਹੁਤ ਹੁੰਦਾ ਜੀ, ਬਹੁਤ।
ਅੱਛਾ, ਕਿਸ ਤਰੀਕੇ ਦਾ ਲੱਗਦਾ ਭੈਣ ਇੱਕ ਰੋਡ ਦੇ ਕਿਨਾਰੇ ਜਿਹੜਾ ਮੋਮੋਸ ਵੇਚ ਰਹੇ ਨੇ, ਲੱਗਦਾ ਸੀ ਕਿ ਇਹ ਦਿਨ ਵੀ ਵੇਖਣ ਨੂੰ ਮਿਲੂਗਾ?
ਉਹ ਤਾਂ ਮਜਬੂਰੀ ਕਰਕੇ ਕਰਨਾ ਪੈਂਦਾ ਜੀ।
ਅੱਛਾ, ਇੱਕ ਹੁੰਦਾ ਨਾ ਇੱਕ ਭਰਾ ਦਾ ਸੁਪਨਾ ਹੁੰਦਾ ਹੈ, ਚਲੋ ਆਪਾਂ ਬਹੁਤ ਸਟਰਗਲ ਦੇਖ ਰਹੇ ਲਾਈਫ ਦੇ ਵਿੱਚ, ਬਹੁਤ ਕੁਝ ਦੇਖ ਰਹੇ ਹਾਂ, ਪਰ ਇੰਝ ਹੈਗਾ ਕਿ ਅੱਜ ਇਹ ਟਾਈਮ ਦੇਖ ਰਹੇ, ਲੇਕਿਨ ਜਦੋਂ ਮੇਰਾ ਕੁਝ ਬਣੂਗਾ ਤਾਂ ਮੈਂ ਆਪਣੀ ਭੈਣ ਨੂੰ ਇਹ ਚੀਜ਼ ਜਿਹੜੀ ਹੈ ਉਹਦਾ ਸੁਪਨਾ ਜਿਹੜਾ ਹੈ ਪੂਰਾ ਕਰਨਾ ਹੈ, ਇਹ ਚੀਜ਼ ਜਿਹੜੀ ਹੈ ਜਿਹਦੀ ਉਹ ਹੱਕਦਾਰ ਆ ਉਹ ਦੇਣੀ ਹੈ।
ਦੇਣੀ ਹੈ ਜੀ।
ਕੀ ਚਾਹੁੰਦੇ ਕਿ ਉਹ ਜੇਕਰ ਲਾਈਫ ਦੇ ਵਿੱਚ ਕਦੇ ਵੀ ਮੌਕਾ ਮਿਲਦਾ, ਸਭ ਤੋਂ ਜ਼ਿਆਦਾ ਭੈਣ ਨੂੰ ਤੇ ਮੰਮੀ ਨੂੰ ਕੀ ਗਿਫਟ ਕਰੋਗੇ?
ਜੋ ਇਹਨਾਂ ਦੀ ਇੱਛਾ ਹੋਈ ਕਰ ਦਾਂਗੇ ਜੀ, ਸਭ ਕੁਝ ਲਿਆ ਕੇ ਦੇਵਾਂਗੇ।
ਤੁਹਾਡਾ ਕੀ ਸੁਪਨਾ ਹੈ?
ਮੇਰਾ ਵੀ ਪੁਲਿਸ 'ਚ ਜਾਣ ਦਾ ਸੁਪਨਾ ਜੀ, ਪੁਲਿਸ 'ਚ ਜਾਣਾ ਹੈ। ਪੜ੍ਹ ਪੜ੍ਹ ਲਿਖ ਕੇ ਬਣੂਗਾ, ਕਰਕੇ ਦਿਖਾਵਾਂਗੇ ਸਭ ਕੁਛ।
ਅੱਛਾ ਮੈਮ, ਤਾਨੇ ਵੱਜਦੇ ਆ ਕਿ ਇਕੱਲੇ ਹੋ ਕੇ ਇੰਨਾ ਕੁ ਕੰਮ ਕਰਦੇ ਹੋ, ਇੰਨੀ ਇੰਨੀ ਰਾਤ ਨੂੰ ਘਰ ਜਾਂਦੇ ਹੋ, ਕਿਸ ਇਸ ਤਰੀਕੇ ਦੇ ਤਾਨੇ ਜੇ ਦਿੰਦੇ ਨੇ ਕੋਈ?
ਨਹੀਂ ਮੈਮ, ਇੱਦਾਂ ਦਾ ਤਾਂ ਕੋਈ ਨਹੀਂ ਤਾਨਾ ਦਿੰਦਾ ਜੀ, ਮਿਹਨਤ ਕਰਦੇ।
ਆਉਂਦੇ ਕਿੱਥੇ ਹੋ ਮੈਮ?
ਮੈਮ, ਆਉਂਦੇ ਹਾਂ ਆਪਾਂ ਪ੍ਰਤਾਪ ਸਿੰਘ ਵਾਲਾਂ ਤੋਂ ਜੀ।
ਅੱਛਾ, ਇੰਨੀ ਦੂਰੋਂ ਆਉਂਦੇ ਹੋ?
ਹਾਂਜੀ। ਹਾਂਜੀ ਮੈਮ।
ਕਿੰਨਾ ਟਾਈਮ ਸਵੇਰੇ ਕਿੰਨੇ ਮਤਲਬ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੁੰਦੇ ਹੋ ਇੱਥੇ?
ਮੈਮ, ਸਵੇਰੇ ਅਸੀਂ ਸ਼ਾਮੀ ਆਉਂਦੇ ਹਾਂ, ਅਸੀਂ ਸੁਬਾਹ ਤਾਂ ਆਉਂਦੇ ਨਹੀਂ, ਸੁਬਾਹ ਸਮਾਨ ਵੀ ਰੈਡੀ ਵਗੈਰਾ ਕਰਨਾ ਹੁੰਦਾ। 4:30 ਤੋਂ ਮੈਮ 10:30 ਆਉਂਦੇ ਹੁੰਦੇ ਹਾਂ ਜੀ।
4:30 ਤੋਂ 10:30।
ਹਾਂਜੀ।
ਅੱਛਾ, ਜਦੋਂ ਜਾਂਦੇ ਹੋ ਹੈ ਨਾ, ਕਾਫੀ ਰਾਤ ਹੋ ਜਾਂਦੀ ਹੈ, ਹੁਣ ਤਾਂ ਠੰਡ ਆ ਉੱਦਾਂ ਵੀ, ਮਤਲਬ ਮਨ ਦੇ ਵਿੱਚ ਡਰ ਹੁੰਦਾ ਹੈ ਕਿਤੇ ਕੁਝ ਹੋ ਨਾ ਜਾਵੇ, ਕਿਉਂਕਿ ਅੱਜ ਕੱਲ੍ਹ ਲੁੱਟ ਖੋਹ ਵੀ ਬਹੁਤ ਜ਼ਿਆਦਾ ਹੋਣ ਲੱਗ ਗਈਆਂ।
ਹਾਂਜੀ। ਹਾਂਜੀ ਮੈਮ, ਡਰ ਤਾਂ ਹੁੰਦਾ, ਪਰ ਫਿਰ ਵੀ ਕੰਮ ਤਾਂ ਕਰਨਾ ਹੀ ਹੈ, ਤੁਹਾਨੂੰ ਪਤਾ ਹੀ ਹੈ ਜੀ।
ਅੱਛਾ, ਗੁਜ਼ਾਰਾ ਚੱਲ ਜਾਂਦਾ ਹੈ, ਹੋ ਜਾਂਦਾ ਹੈ ਜਿੰਨੇ ਕੁ ਕਮਾਉਂਦੇ ਹੋ?
ਹਾਂਜੀ। ਹਾਂਜੀ ਮੈਮ, ਹੋ ਜਾਂਦਾ ਹੈ।
ਖਰਚਾ ਖੁਰਚਾ ਕੱਢ ਕੇ ਹੋ ਜਾਂਦਾ ਹੈ।
ਅੱਛਾ, ਕਿਹੜਾ ਟਾਈਮ ਆ ਕਿ ਜਦੋਂ ਸਭ ਤੋਂ ਜ਼ਿਆਦਾ ਆਪਣੇ ਪਾਪਾ ਨਾਲ ਮਤਲਬ ਬਤੀਤ ਕੀਤਾ ਸੀ, ਅੱਜ ਕਦੇ-ਕਦੇ ਉਹ ਚੀਜ਼ ਯਾਦ ਆਉਂਦੀ ਹੈ, ਮਨ ਬੜਾ ਮਤਲਬ ਦੁਖੀ ਹੋ ਜਾਂਦਾ, ਜਿਹੜਾ ਅੱਖਾਂ ਦੇ ਵਿੱਚ ਹੰਝੂ ਆਉਣ ਲੱਗ ਜਾਂਦੇ?
ਉਹ ਮੈਮ, ਉਹ ਟਾਈਮ ਜਦੋਂ ਜ਼ਿਆਦਾ ਬਿਮਾਰ ਸੀ ਨਾ, ਉਹ ਟਾਈਮ ਬੜਾ ਯਾਦ ਆਉਂਦਾ ਹੈ ਜਦੋਂ ਇੰਨਾ ਪਰੇਸ਼ਾਨ ਸੀ ਅਸੀਂ। ਹਾਂਜੀ।
ਕਿਹੜਾ ਕਿਹੜਾ ਮਾੜਾ ਟਾਈਮ ਹੈ ਜਿਹੜਾ ਕਿ ਦੁੱਖ ਦੇਖਿਆ ਹੋਇਆ ਹੈ ਤੇ ਅੱਜ ਉਹ ਚੀਜ਼ ਸੋਚ ਕੇ ਵੀ ਮਤਲਬ ਕਿ ਦੁੱਖ ਹੁੰਦਾ ਹੈ ਕਿ ਅਸੀਂ ਇਹ ਚੀਜ਼ ਵੀ ਜਿਹੜੀ ਹੈ ਫੇਸ ਕੀਤੀ ਹੋਈ?
ਮੈਮ, ਹੁਣ ਇਹ ਦੱਸਾਂ ਤਾਂ ਮੈਂ ਥੋੜਾ ਉਹ ਹੋ ਜਾਂਗੀ, ਇਹ ਤਾਂ ਦੱਸਿਆ ਨਹੀਂ ਜਾਣਾ, ਫਿਰ ਮੇਰੇ ਤੋਂ ਰੋਣਾ ਨਿਕਲ ਜਾਣਾ, ਉਹਦਾ ਵੀ ਰੋਣਾ ਨਿਕਲ ਜਾਣਾ। ਇਹ ਜੀ ਮੇਰੇ ਤੋਂ ਦੱਸੀ ਨਹੀਂ ਜਾਣੀ।
ਅੱਛਾ।
ਜੀ।
ਤੇ ਫਿਰ ਮੰਮਾ ਮਤਲਬ ਸਾਰਾ ਦਿਨ ਉੱਥੇ ਹੀ ਰਹਿੰਦੇ ਨੇ?
ਹਾਂਜੀ, ਉਹ ਸੁਬਾਹ 9 ਵਜੇ, 9:30 ਜਾਂਦੇ ਆ ਤੇ 6:30 ਛੁੱਟੀ ਹੁੰਦੀ ਹੈ ਉਹਨਾਂ ਦੀ ਜੀ। ਹਾਂਜੀ।
ਕਿਤੇ ਨਾ ਕਿਤੇ ਅੱਜ ਇੱਕ ਲੱਗਦਾ ਹੈ ਕਿ ਕਮੀ ਤਾਂ ਚਲੋ ਹਰ ਇੱਕ ਵੇਲੇ ਮਹਿਸੂਸ ਹੁੰਦੀ ਹੈ, ਪਰ ਅੱਜ ਹੁੰਦਾ ਹੈ ਜੇ ਪਾਪਾ ਹੁੰਦੇ ਤਾਂ ਪ੍ਰਾਊਡ ਕਰਦੇ ਮੇਰੇ ਤੇ।
ਹਾਂਜੀ ਮੈਮ, ਉਹ ਤਾਂ ਕਰਦੇ।
ਤੇ ਕਦੇ ਕੋਈ ਕਿਸੇ ਨੇ ਕੋਈ ਗਲਤ ਕਮੈਂਟ ਕੀਤਾ ਹੈ? ਕਿਉਂਕਿ ਤੁਸੀਂ ਕੈਫੇ ਲਾਈਨ ਦੇ ਵਿੱਚ ਵੀ ਕੰਮ ਕੀਤਾ, ਅੱਜ ਤੁਸੀਂ ਆਪਣੀ ਕਾਰਟ ਖੋਲ ਕੇ ਬੈਠ ਖੜੇ ਹੋ, ਕਦੇ ਨਾ ਕਿਤੇ ਕਿਸੇ ਨੇ ਗਲਤ ਬੋਲਿਆ?
ਨਹੀਂ ਮੈਮ, ਅੱਜ ਤੱਕ ਤਾਂ ਕਿਸੇ ਨੇ ਨਹੀਂ ਗਲਤ ਬੋਲਿਆ ਜੀ।
ਅੱਛਾ, ਜੇਕਰ ਇੱਥੇ ਕਿਸੇ ਨੇ ਆਉਣਾ ਹੋਵੇ, ਤੁਹਾਡੇ ਮੋਮੋਸ ਬਣੇ ਹੋਏ ਜਿਹੜੇ ਕਿ ਤੁਸੀਂ ਡਿਫਰੈਂਟ ਡਿਫਰੈਂਟ ਟਾਈਪਸ ਦੇ ਮੋਮੋਸ ਬਣਾਉਂਦੇ ਹੋ, ਉਹ ਖਾਣ ਲਈ ਆਉਣਾ ਹੋਵੇ ਤੇ ਕਿੱਥੇ ਵਿਜ਼ਿਟ ਕਰਨ?
Ma'am, near Singh Sabha Gurdwara, opposite post office ma'am.
ਜੀ।
ਉਹਦੇ ਬਿਲਕੁਲ ਸਾਹਮਣੇ ਕਾਰਟ ਲੱਗਦੀ ਹੈ ਜੀ।
ਜੀ।
ਬਾਕਸ ਆਫ ਮੋਮੋਸ।
ਹੂੰ। ਤੇ ਮੈਮ, ਦੱਸੋਗੇ ਕਿ ਕਿੰਨੇ ਮਤਲਬ ਕਿਸ ਤਰੀਕੇ ਨਾਲ ਸਿੱਖੇ, ਕਿੰਨਾ ਟਾਈਮ ਲੱਗਿਆ ਇਹ ਚੀਜ਼ਾਂ ਤਿਆਰ ਕਰਨ ਲਈ, ਇਹਨਾਂ ਨੂੰ ਸਿੱਖਣ ਲਈ?
ਹਾਂਜੀ। ਮੈਮ, ਇਹ ਚੀਜ਼ ਦੇਖਣ ਸਿੱਖਣ ਨੂੰ ਆਪਣੇ ਤੇ ਡਿਪੈਂਡ ਕਰਦਾ, 15 ਦਿਨ 'ਚ ਵੀ ਸਿੱਖਿਆ ਜਾ ਸਕਦਾ, ਮਹੀਨੇ ਦੇ ਵਿੱਚ ਵੀ ਕਵਰ ਕੀਤਾ ਜਾ ਸਕਦਾ।
ਤੁਸੀਂ ਕਿਹਦੇ ਕੋਲੋਂ ਸਿੱਖੇ?
ਮੈਮ, ਮੈਂ ਕੈਫੇ 'ਚ ਹੀ ਆਪਣੀ ਮੈਡਮ ਕੋਲੋਂ ਹੀ ਸਿੱਖਿਆ ਸੀਗਾ।
ਅੱਛਾ, ਸਭ ਤੋਂ ਜ਼ਿਆਦਾ ਉਹ ਲਾਈਫ ਦੇ ਵਿੱਚ ਉਹਨਾਂ ਨੇ ਤੁਹਾਨੂੰ ਸਪੋਰਟ ਕੀਤਾ?
ਹਾਂਜੀ। ਹਾਂਜੀ ਮੈਮ, ਉਹਨਾਂ ਨੇ ਹੁਣ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ ਮੈਡਮ ਨੇ। ਹਾਂਜੀ, ਹੁਣ ਵੀ ਕਰਦੇ ਨੇ, ਆਏ ਨੇ, ਹਮੇਸ਼ਾ ਹੀ ਉਹ ਸਪੋਰਟ ਕਰਨਗੇ ਮੈਨੂੰ। ਹਾਂਜੀ।
ਸੋ ਜੇਕਰ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ, ਜੇਕਰ ਤੁਸੀਂ ਵੀ ਇਹਨਾਂ ਦਾ ਜਿਹੜੇ ਬਣੇ ਹੋਏ ਡਿਫਰੈਂਟ ਡਿਫਰੈਂਟ ਟਾਈਪਸ ਦੇ ਜਿਹੜੇ ਮੋਮੋਸ ਖਾਣਾ ਚਾਹੁੰਦੇ ਹੋ, ਤਾਂ ਇਹਨਾਂ ਦੀ ਦੱਸੀ ਲੋਕੇਸ਼ਨ ਤੇ ਜਿਹੜੇ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਿਓ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਸੇਵਾ ਸਿੰਘ ਨਾਲ।